ਪਿੰਡ ਤੋਂ ਆਇਆ ਵਾ।
ਸੁੰਦਰ ਨਗਰ ਦੀਆਂ ਤਸਵੀਰਾਂ ਆ ਜੋ ਪਾਣੀ 'ਚ ਡੁੱਬ ਰਿਹਾ ਸੁੰਦਰ ਨਗਰ। ਜੇ ਬਰਸਾਤ ਨਾ ਰੁਕੀ ਤਾਂ ਸੁੰਦਰ ਨਗਰ ਜਿਹੜਾ ਆ, ਸੁੰਦਰ ਨਗਰ, ਸਮੁੰਦਰ ਨਗਰ, ਕਈ ਦਿਨ ਪਹਿਲਾਂ ਅਸੀਂ ਖਬਰ ਲਾਈ ਸੀ ਸਮੁੰਦਰ ਨਗਰ, ਤੇ ਇਹ ਸਮੁੰਦਰ ਨਗਰ ਵਾਕਈ ਬਣਿਆ ਪਿਆ ਜੀ। ਇਹ ਆਬਾਦੀ ਉਧਰੋਂ ਬਾਜ਼ੀਗਰ ਮਹੱਲਾ, ਰਹਿਮਾਨਪੁਰਾ, ਸੁੰਦਰ ਨਗਰ, ਸੁੰਦਰ ਨਗਰ ਦੇ ਪਲਾਟਾਂ ਦੇ ਵਿੱਚ ਦੀ ਹੁੰਦਾ ਹੋਇਆ ਪਾਣੀ ਜਿਹੜਾ ਆ ਦੇਖ ਲਓ, ਇੱਧਰ ਵੀ ਆ ਗਿਆ ਜੀ। ਇਹ ਲਾਲ ਬਾਦਸ਼ਾਹ ਰੋਡ ਦੀ ਬੈਕ ਸਾਈਡ ਆ। ਲੋਕਾਂ ਲਈ ਜਿਹੜੇ ਹੜ੍ਹ ਪੀੜਤ ਨਾਲ ਪ੍ਰਭਾਵਿਤ ਆ, ਉਹਨਾਂ ਲਈ ਨਕੋਦਰ ਦੇ ਰਹਿਮਾਨਪੁਰਾ ਮੁਹੱਲਾ ਦੇ ਵਿੱਚ 500 ਬੰਦਿਆਂ ਦਾ ਜਿਹੜਾ ਲੰਗਰ ਪਾਣੀ ਪੈਕ ਹੋ ਰਿਹਾ, ਤਿਆਰ ਹੋ ਰਿਹਾ, ਤਿਆਰ ਹੋ ਗਿਆ ਜੀ, ਪੈਕ ਹੋ ਰਿਹਾ। ਮੁਹੱਲਾ ਰਹਿਮਾਨਪੁਰਾ ਦੇ ਵਿੱਚ ਜਿੱਥੇ ਹੜ੍ਹ ਦਾ ਪਾਣੀ ਆਇਆ ਆ, ਉੱਥੇ ਮਾਤਾ ਚਿੰਤਪੁਰਨੀ ਕਲੱਬ ਵੱਲੋਂ ਲੰਗਰ ਵੰਡਿਆ ਜਾ ਰਿਹਾ 500 ਪਰਿਵਾਰਾਂ ਨੂੰ। ਸੋ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਉੱਤੇ। ਮੈਂ ਹਾਂ ਤੁਹਾਡਾ ਆਪਣਾ ਗੋਬਿੰਦ ਰਾਏ। ਨਕੋਦਰ ਸ਼ਹਿਰ ਵਿੱਚ ਖੜ੍ਹੇ ਹਾਂ। ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਆਪਦਾ ਆਈ ਪਈ ਆ, ਤਰਾਹ ਤਰਾਹ ਹੋ ਰਹੀ ਆ। ਮਾਝਾ ਏਰੀਆ ਅਗਰ ਗੱਲ ਕਰੀਏ, ਸੁਲਤਾਨਪੁਰ, ਕਪੂਰਥਲਾ, ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ, ਅਗਰ ਉਸ ਏਰੀਏ ਦੀ ਗੱਲ ਕਰੀਏ ਤਾਂ ਲੋਕ ਘਰੋਂ ਬੇਘਰ ਹੋਣ ਤੇ ਮਜਬੂਰ ਹੋਏ ਆ। ਪਤਾ ਨਹੀਂ ਕਿੰਨੇ ਕੁ ਪਸ਼ੂ ਜਿਹੜੇ ਆ ਹੜ੍ਹਾਂ ਦੀ ਭੇਟ ਚੜ੍ਹ ਗਏ। ਬਸ ਹੁਣ ਤਾਂ ਕਹਿ ਲਓ ਰੱਬ ਹੀ ਰਾਖਾ ਆ। ਜੇ ਪ੍ਰਸ਼ਾਸਨ ਨੇ ਪਹਿਲਾਂ ਹੀ ਕੋਈ ਕਦਮ ਚੱਕਿਆ ਹੁੰਦਾ ਜਦੋਂ ਬਰਸਾਤਾਂ ਸ਼ੁਰੂ ਹੋਈਆਂ ਸੀ, ਤੇ ਸ਼ਾਇਦ ਇੰਨਾ ਹਾਲ ਮਾੜਾ ਨਾ ਹੁੰਦਾ, ਜੇ ਡਰੇਨ ਸਿਸਟਮ ਪਹਿਲਾਂ ਤੋਂ ਹੀ ਸਹੀ ਹੁੰਦਾ। ਅਸੀਂ ਨਕੋਦਰ ਨੂੰ ਬਹੁਤ ਸੇਫ ਮੰਨਦੇ ਸੀ। ਅਸੀਂ ਕਹਿੰਦੇ ਸੀ ਨਕੋਦਰ ਦੇ ਵਿੱਚ ਪਾਣੀ ਨਹੀਂ ਆਇਆ ਕਿਉਂਕਿ ਸਤਲੁਜ ਦਰਿਆ ਨਹੀਂ ਸੀ ਚੜ੍ਹਿਆ। ਜਿਸ ਤਰੀਕੇ ਨਾਲ ਬਰਸਾਤਾਂ ਹੋ ਰਹੀਆਂ, ਸਤਲੁਜ ਦਰਿਆ ਵੀ ਚੜ੍ਹ ਰਿਹਾ ਆ, ਰਹਿਮਾਨਪੁਰਾ ਵੀ ਪਾਣੀ ਦੇ ਨਾਲ ਪੂਰਾ ਭਰਿਆ ਪਿਆ, ਆਬਾਦੀ ਵੀ, ਔਰ ਸੁੰਦਰ ਨਗਰ ਦੇ ਕਈ ਘਰ ਜਿਹੜੇ ਆ ਪਾਣੀ ਦੇ ਨਾਲ ਪ੍ਰਭਾਵਿਤ ਹੋ ਗਏ। ਕਈਆਂ ਦੇ ਘਰਾਂ ਦੇ ਵਿੱਚ ਬੈੱਡ ਬੈੱਡ ਜਿੰਨਾ ਪਾਣੀ ਆ ਗਿਆ। ਸੋ ਜਦੋਂ ਵੀ ਆਪਦਾ ਆਉਂਦੀ ਆ, ਪ੍ਰਮਾਤਮਾ ਕਿਸੇ ਨਾ ਕਿਸੇ ਨੂੰ ਮੋਹਰੇ ਜ਼ਰੂਰ ਕਰਦਾ ਆ।
ਮਾਂ ਚਿੰਤਪੁਰਨੀ ਕਲੱਬ ਨਕੋਦਰ ਦਾ, ਜਿਹਨੂੰ 1 ਸਾਲ ਅੱਜ ਪੂਰਾ ਹੋ ਚੁੱਕਾ ਆ, ਸੋ ਉਹਨਾਂ ਨੇ ਇੱਕ ਉਪਰਾਲਾ ਕੀਤਾ। ਅੱਜ ਹੀ ਪਾਣੀ ਆਇਆ ਔਰ ਅੱਜ ਹੀ ਮਹਾਮਾਈ ਨੇ ਉਹਨਾਂ ਨੂੰ ਸੰਦੇਸ਼ ਦਿੱਤਾ, ਮਹਾਮਾਈ ਨੇ ਉਹਨਾਂ ਨੂੰ ਉਠਾ ਲਿਆ, ਜਗਾਇਆ ਕਿ ਭਾਈ ਗਰੀਬ ਘਰਾਂ 'ਚ ਜਿੱਥੇ ਅੰਨ ਪਾਣੀ, ਜਿੱਥੇ ਚੁੱਲ੍ਹਾ ਨਹੀਂ ਬਲਣਾ, ਉੱਥੇ ਅੱਜ ਤੁਹਾਡੀ ਲੋੜ ਆ। ਸੋ ਅੱਜ ਸਾਡੇ ਨਾਲ ਸੰਧੂ ਸਾਹਿਬ, ਜੈਨ ਸਾਹਿਬ, ਆਪਣੇ ਮੈਡਮ ਹੋਣੀ, ਜਲੋਟਾ ਮੈਡਮ, ਪ੍ਰਧਾਨ ਜੀ, ਸਾਰੇ ਸਾਡੇ ਨਾਲ ਪੂਰੀ ਟੀਮ, ਅਗਰ ਗੱਲ ਕਰੀਏ ਬਹੁਤ ਜਣੇ ਨੇ ਇੱਥੇ। ਸੋ ਇਹਨਾਂ ਸਾਰਿਆਂ ਵੱਲੋਂ ਇਹ 500 ਪਰਿਵਾਰਾਂ ਨੂੰ ਅੱਜ ਜਿਹੜਾ ਲੰਗਰ ਪਾਣੀ ਪਹੁੰਚਾਇਆ ਜਾਣਾ। ਸੋ ਸਾਡੇ ਨਾਲ ਸਮਾਜ ਸੇਵੀ ਔਰ MC ਗੌਰਵ ਜੈਨ ਜੀ। ਹਾਂਜੀ ਸਰ, ਅੱਜ ਦੇ ਇਸ ਆਪਦਾ ਦੇ ਮੌਕੇ ਤੇ ਨਕੋਦਰ ਵਿੱਚ ਦੇਖੋ, ਆਪਾਂ ਕਹਿੰਦੇ ਸੀ ਬਹੁਤ ਸੇਫ ਏਰੀਆ ਆ, ਪਰ ਹੁਣ ਹਾਲਾਤ ਤੁਸੀਂ ਦੇਖ ਰਹੇ ਆ, ਪਾਣੀ ਚਾਰੋਂ ਪਾਸੇ ਆ।
ਪਹਿਲਾਂ ਤਾਂ ਇਹ ਜਿਹੜੀ ਆਫਤ ਪਈ ਆ, ਮੈਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਹਿਣ ਲੱਗੇ ਕਿ ਸਾਡੇ ਚਿੰਤਪੁਰਨੀ ਮਾਂ ਕਲੱਬ ਵੱਲੋਂ ਅੱਜ 500 ਪਰਿਵਾਰਾਂ ਵਾਸਤੇ ਰਾਸ਼ਨ ਦੀ ਸਮੱਗਰੀ, ਜਿਹੜੀ ਤਿਆਰ ਰਾਸ਼ਨ, ਜਿਹੜਾ ਖਾਣ ਵਾਲਾ ਰਾਸ਼ਨ ਆ, ਉਹ ਦਿੱਤਾ ਜਾ ਰਿਹਾ। ਔਰ ਖਾਸ ਕਰਕੇ ਮਹੱਲਾ ਸਰਾਂ, ਜਿਹੜਾ ਕਿ ਸਵੇਰੇ ਅੱਜ ਇੰਨਾ ਜ਼ਿਆਦਾ ਪਾਣੀ ਆ ਗਿਆ, 3 ਤੋਂ 4 ਫੁੱਟ ਪਾਣੀ ਮਹੱਲਾ ਸਰਾਂ ਦੇ ਵਿੱਚ ਆ ਗਿਆ। ਮੈਨੂੰ ਬੜਾ ਕਹਿਣ ਲੱਗੇ ਖੁਸ਼ੀ ਹੋ ਰਹੀ ਆ ਵੀ ਸਾਡੀ ਵੱਡੀ ਭੈਣ ਸ਼ਮਾ ਜਲੋਟਾ ਜੀ ਹੋ ਗਏ, ਸਾਡੇ ਸਾਬੀ ਭਾਜੀ ਹੋ ਗਏ, ਕੁਲਦੀਪ ਸੰਧੂ ਜੀ ਹੋ ਗਏ, ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਵਾ, ਇਹ ਬਹੁਤ ਹੀ ਚੰਗਾ ਉਪਰਾਲਾ ਵਾ। ਮੈਂ ਕਹੂੰਗਾ ਵੀ ਇਸ ਮੌਕੇ ਦੇ ਉੱਤੇ ਵੱਧ ਤੋਂ ਵੱਧ ਸਮਾਜ ਸੇਵੀ ਸੰਸਥਾ ਜਿਹੜੀਆਂ ਹੈਗੀਆਂ ਵਾ, ਉਹ ਅੱਗੇ ਆਉਣ ਔਰ ਪਰਿਵਾਰਾਂ ਦਾ ਹੱਥ ਫੜਨ, ਜਿਸ ਚੀਜ਼ ਦੀ ਲੋੜ ਆ ਉਹ ਦੱਸਣ। ਔਰ ਮੈਂ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ, ਮੇਰਾ ਖਿਆਲ ਸ਼ਾਇਦ ਮੈਨੂੰ ਸ਼ਾਇਦ ਲੱਗਦਾ ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਇਸ ਏਰੀਏ 'ਚ ਨਹੀਂ ਪਹੁੰਚਿਆ। ਮੈਂ ਮਾਣਯੋਗ ਐਸਡੀਐਮ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਇੱਥੇ ਦਵਾਈ ਤੇ ਹੋਰ ਸਮੱਗਰੀ, ਕੋਈ ਤਰਪਾਲ ਜਾਂ ਜੋ ਵੀ ਚੀਜ਼ ਉਹਨਾਂ ਨੂੰ ਚਾਹੀਦੀ ਆ, ਉਹ ਆਪਣੇ ਨੁਮਾਇੰਦੇ ਭੇਜ ਕੇ ਇੱਥੇ ਜ਼ਰੂਰ ਪ੍ਰੋਵਾਈਡ ਕਰਨ। ਅੱਜ ਦਾ ਜਿਹੜਾ ਖਾਣ ਪੀਣ ਦਾ ਰਾਸ਼ਨ ਦਾ ਸਾਰਾ ਸਮੱਗਰੀ ਆ, ਉਹ ਮਾਂ ਚਿੰਤਪੁਰਨੀ ਕਲੱਬ ਵੱਲੋਂ ਸਾਡੇ ਕੁਲਦੀਪ ਸੰਧੂ ਜੀ, ਸਾਬੀ ਭਾਜੀ, ਮੈਡਮ ਸ਼ਮਾ ਜਲੋਟਾ ਜੀ, ਇਹਨਾਂ ਦੀ ਟੀਮ ਵੱਲੋਂ ਉੱਥੇ ਪਹੁੰਚਾਈ ਜਾ ਰਹੀ ਆ।
ਮੈਂ ਕਿਹਾ ਦੇਖੋ, ਇਹ ਮਹਾਮਾਈ ਦੀ ਕਿਰਪਾ, ਜਿਹਦਾ ਕਰਕੇ ਇੱਕ ਛੋਟਾ ਜਿਹਾ ਅਸੀਂ ਪਰਿਵਾਰ ਬਣਾਇਆ, ਮਾਂ ਚਿੰਤਪੁਰਨੀ ਕਲੱਬ, ਮੁਹੱਲਾ ਰਮਾਨਪੁਰਾ, ਨਕੋਦਰ। ਔਰ ਅਸੀਂ ਲਗਭਗ 1 ਸਾਲ ਹੋ ਗਿਆ, 12ਵੀਂ ਬੱਸ ਯਾਤਰਾ ਐਤਕੀਂ 13 ਤਰੀਕ ਨੂੰ ਜਾਊਗੀ ਮਾਂ ਚਿੰਤਪੁਰਨੀ। ਔਰ ਅਸੀਂ ਹਮੇਸ਼ਾ ਹੀ ਕਹਿੰਦੇ ਹਾਂ ਕਿ ਸਾਬੀ ਕਰਿਆਨਾ ਸਟੋਰ ਬਾਜੀਗਰ ਬਸਤੀ, ਉਹਦੀਆਂ ਟਿਕਟਾਂ ਬੁੱਕ ਹੁੰਦੀਆਂ ਫ੍ਰੀ ਆਫ ਕਾਸਟ। ਮਤਲਬ 1, 2, 3 ਤਰੀਕ ਨੂੰ ਟਿਕਟਾਂ ਬੁੱਕ ਕਰਵਾ ਕੇ ਤੁਸੀਂ ਸਿਰਫ ਆਧਾਰ ਕਾਰਡ ਦੀ ਕਾਪੀ ਦੇਣੀ ਆ, ਤੁਹਾਨੂੰ ਖਾਣਾ ਪੀਣਾ ਬੱਸ ਨੇ ਲੈ ਕੇ ਜਾਣਾ ਆਉਣਾ। ਜੇ ਕਿਸੇ ਬਜ਼ੁਰਗ ਕੋਲ ਮੱਥਾ ਟੇਕਣ ਲਈ ਪੈਸੇ ਨਹੀਂ ਹੈਗੇ, ਉਹ ਵੀ ਸਾਡਾ ਕਲੱਬ ਪ੍ਰੋਵਾਈਡ ਕਰਾਉਂਦਾ। ਅਸੀਂ ਜਿਉਂ ਮੈਨੂੰ ਸਵੇਰੇ ਪਤਾ ਲੱਗਾ ਕਿ ਸਾਡੇ ਏਰੀਏ ਵਿੱਚ ਪਾਣੀ ਆ ਚੁੱਕਾ, ਤੇ ਮੇਰੇ ਨਾਲ ਸਾਬੀ ਭਾਜੀ ਖੜ੍ਹੇ ਆ, ਸਾਡੇ ਮੈਡਮ ਖੜ੍ਹੇ ਆ, ਸ਼ਮਾ ਜਲੋਟਾ ਜੀ, ਮੈਂ ਉਦੋਂ ਹੀ ਇਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਵੀ ਅੱਜ ਆਪਾਂ ਮਹਾਮਾਈ ਦੀ ਕਿਰਪਾ ਨਾਲ ਕਲੱਬ ਵੱਲੋਂ 500 ਬੰਦੇ ਦਾ ਖਾਣਾ ਤਿਆਰ ਕਰਵਾਓ ਤੇ ਆਪਾਂ ਜਿਹੜੇ ਪਾਣੀ ਵਿੱਚ ਆਪਣੇ ਪਰਿਵਾਰ ਡੁੱਬੇ ਆ, ਉਹਨਾਂ ਨੂੰ 500 ਬੰਦੇ ਨੂੰ ਘਰ ਘਰ ਜਾ ਕੇ ਆਪਾਂ ਖਾਣਾ ਦੇ ਕੇ ਆਈਏ, ਜਿੰਨਾ ਕੁ ਅਸੀਂ ਸਹਿਯੋਗ ਦੇ ਸਕਦੇ ਹਾਂ। ਬਾਕੀ ਮੈਂ ਜ਼ਿਆਦਾ ਕੁਛ ਤਾਂ ਕਹਿਣਾ ਨਹੀਂ ਚਾਹੁੰਦਾ, ਮੈਂ ਇਹੀ ਕਹਿੰਦਾ ਕਿ ਅਸੀਂ ਕਲੱਬ ਵੱਲੋਂ ਜੋ ਕਰ ਸਕਦੇ ਹਾਂ ਉਹ ਕਰਦੇ।
ਤੁਸੀਂ ਬਹੁਤ ਹੀ ਜ਼ਿਆਦਾ ਵੱਡਾ ਕੰਮ ਕਰ ਰਹੇ ਹੋ।
ਇਹ ਮਹਾਮਾਈ ਦੀ ਕਿਰਪਾ ਹੈ ਜੀ, ਉਹਦੀ ਕਿਰਪਾ ਦੇ ਨਾਲ ਹੀ ਸਾਰਾ ਕੁਝ ਹੋ ਰਿਹਾ। ਜੋ ਵੀ ਸਾਨੂੰ ਸੰਦੇਸ਼ ਆਉਂਦਾ ਆ, ਅਸੀਂ ਇੱਕ ਦੂਜੇ ਨਾਲ ਸਾਂਝਾ ਕਰਕੇ ਮਿੰਟੋ ਮਿੰਟੀ ਅਸੀਂ ਉਪਰਾਲਾ ਕਰ ਲੈਂਦੇ ਹਾਂ। ਇਹਨਾਂ ਨੇ ਜੋ ਵੀ ਮੇਰੀ ਡਿਊਟੀ ਲਾਈ ਕਿ ਆਹ ਕੰਮ ਹੈ, ਅਸੀਂ 10 ਮਿੰਟ ਨਹੀਂ ਲਾਏ ਜਦੋਂ ਆਪਣਾ ਰਾਸ਼ਨ ਪਾਣੀ ਲਿਆ ਕੇ ਤੇ ਇੱਥੇ ਬਣਵਾਤਾ ਤੇ ਹੁਣ ਸਭ ਕੁਝ ਤਿਆਰ ਆ। ਅਸੀਂ ਵੱਧ ਤੋਂ ਵੱਧ ਜੋ ਵੀ ਸਾਨੂੰ ਅੱਗੇ ਤੋਂ ਵੀ ਸੰਦੇਸ਼ ਆਵੇਗਾ, ਅਸੀਂ ਉਹਦੇ ਨਾਲ ਹਾਂ। ਜੈ ਮਾਤਾ ਦੀ।
ਮੈਡਮ ਸ਼ਮਾ ਜਲੋਟਾ ਜੀ ਸਾਡੇ ਨਾਲ। ਮੈਡਮ, ਮਾਤਾ ਰਾਣੀ ਦਾ ਜੈਕਾਰਾ ਹੀ ਬੁਲਾ ਦਿਓ ਚਾਹੇ, ਕੋਈ ਗੱਲ ਨਹੀਂ, ਮਾਤਾ ਰਾਣੀ ਦੇ ਜੈਕਾਰੇ ਨੇ ਸਾਰਾ ਕੁਝ ਸਹੀ ਕਰ ਦੇਣਾ।
ਜੈਕਾਰਾ ਚਿੰਤਪੁਰਨੀ ਮਈਆ ਜੀ ਦਾ।
ਬੋਲ ਸੱਚੇ
ਦਰਬਾਰ ਕੀ ਜੈ। ਇਹ ਵੀ ਜਾਨੂੰ ਉਹਨਾਂ ਨੇ ਜੋ ਸੁੱਤਿਆਂ ਪਿਆਂ ਜਗਾਇਆ ਹੈ, ਉਹਨਾਂ ਦੀ ਕਿਰਪਾ ਔਰ ਮਿਹਰਬਾਨੀ ਦੇ ਨਾਲ ਔਰ ਸੰਗਤਾਂ ਦੀ ਸਹਿਯੋਗ ਦੇ ਨਾਲ ਹੀ ਸਾਰਾ ਕੰਮ ਹੋ ਰਿਹਾ ਹੈ ਜੀ। ਜੈ ਮਾਤਾ ਦੀ।
ਜੈ ਮਾਤਾ ਦੀ।